ਪ੍ਰਕਾਸ਼ ਸਿੰਘ ਬਾਦਲ ਐ ਸਮਝੇ ਕਰੇ ਟੀਨੂ ਜਿਸ ਤਰ੍ਹਾਂ ਮੇਰੀ ਅੱਖਾਂ ਦਾ ਤਾਰਾ ਹੁੰਦਾ ਹੈ, ਇਹ ਤਾਂ ਮੇਰਾ ਹੀ ਬੰਦਾ ਹੈ। ਸੁਖਬੀਰ ਬਾਦਲ ਇਹਨੂੰ ਨਾਲ ਚੱਕੀ ਫਿਰੇ ਕਰੇ ਕਿ ਜੀ ਮੇਰਾ ਖਾਸ ਬੰਦਾ ਇਹ। ਤੇ ਖਾਸ ਬੰਦੇ ਨੂੰ ਜਦ ਦਿਖਿਆ ਵੀ ਇੱਧਰ ਤਾਂ ਹੁਣ ਦਾਲ ਗਲਦੀ ਨਹੀਂ, ਇੱਧਰ ਤਾਂ ਜਿੱਤਣ ਦੀ ਆਸ ਨਹੀਂ ਹੈ, ਚੱਕ ਕੇ ਆਮ ਆਦਮੀ ਪਾਰਟੀ ਚਲੇ ਗਿਆ। ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਟੀਨੂ ਪੀਰਜ਼ਾਦੇ ਨਾਲ, ਕੱਲ ਨੂੰ ਟੀਨੂ ਦੀ ਮਰਜ਼ੀ। ਜਿਹੜੇ ਲੀਡਰ ਦਾ ਆਪਣਾ ਕੋਈ ਕਿਰਦਾਰ ਨਹੀਂ, ਆਪਣਾ ਕੋਈ ਸਟੈਂਡ ਨਹੀਂ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਟੀਨੂ ਦਾ ਕੋਈ ਨਹੀਂ ਹੈ। ਅੱਜ ਅਕਾਲੀ ਦਲ ਚੋਂ ਗਿਆ, ਮੇਰਾ ਖਿਆਲ ਹੈ ਵੀ ਅਕਾਲੀ ਦਲ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਦਾ ਉਹ ਵੀ ਉਹਦੇ ਨਾਲ ਨਹੀਂ ਗਿਆ। ਇਹ ਤਾਂ ਉਹ ਹੋ ਗਿਆ ਵੀ ਵਿਆਹ ਕਰਾਇਆ, ਘਰ ਵਾਲੀ ਛੱਡ ਕੇ ਕਿਸੇ ਹੋਰ ਨਾਲ ਚਲੇ ਗਈ, ਨਾਲ ਨਿਆਣਾ ਵੀ ਲੈ ਗਈ। ਉਹ ਅਗਲੇ ਹੁਣ ਸਾਂਭਦੇ ਨੇ ਵੀ ਇਹ ਪਿਛਲਿਆਂ ਦਾ ਨਿਆਣਾ ਹੈ, ਪਿਛਲੇ ਸਾਂਭਦੇ ਨੇ ਵੀ ਸਾਡਾ ਛੱਡ ਕੇ ਚਲੇ ਗਿਆ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਦਲ ਬਦਲੂਆਂ ਦਾ ਦੌਰ ਲਗਾਤਾਰ ਜਾਰੀ ਹੈ, ਜਿਸ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ Pawan Tinu ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਤੇ ਉੱਥੇ ਹੀ ਕਾਂਗਰਸ ਦਾ ਪੱਲਾ ਛੱਡ ਕੇ ਮਹਿੰਦਰ ਸਿੰਘ ਕੇਪੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ, ਜਿਸ ਨੂੰ ਲੈ ਕੇ ਹੁਣ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ Pawan Tinu ਦੇ ਉੱਤੇ ਸ਼ਬਦੀ ਹਮਲਾ ਕੀਤੇ ਗਏ। ਉਹਨਾਂ ਨੇ ਤੰਜ ਕੱਸਦੇ ਹੋਏ ਇੱਕ ਸ਼ਾਇਰਾਨਾ ਅੰਦਾਜ਼ ਦੇ ਵਿੱਚ Pawan Tinu ਦੇ ਉੱਤੇ ਤੰਜ ਕੱਸਿਆ ਤੇ ਨਾਲੇ ਉਹਨਾਂ ਨੇ ਕਿਹਾ ਕਿ ਜਿਸ ਸਮੇਂ Pawan Tinu ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਆਪ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਤੇ ਉਹਨਾਂ ਦੇ ਨਾਲ ਕੋਈ ਵਰਕਰ ਤੱਕ ਨਹੀਂ ਤੁਰਿਆ, ਨਾ ਹੀ ਉਹਨਾਂ ਦਾ ਪਰਿਵਾਰ ਤੁਰਿਆ। ਤੇ ਇਸ ਦੇ ਨਾਲ ਹੀ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕਿਹਾ ਹੈ ਕਿ Pawan Tinu ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਸਗੇ ਪੁੱਤ ਵਾਂਗ ਸੀ, ਪਰ ਫਿਰ ਵੀ ਇਸ ਨੇ ਬਾਦਲ ਪਰਿਵਾਰ ਨੂੰ ਧੋਖਾ ਦਿੱਤਾ ਹੈ।
ਫਿਰ ਅਕਾਲੀ ਦਲ ਚ ਆ ਗਿਆ। ਪ੍ਰਕਾਸ਼ ਸਿੰਘ ਬਾਦਲ ਐ ਸਮਝੇ ਕਰੇ ਟੀਨੂ ਜਿਸ ਤਰ੍ਹਾਂ ਮੇਰੀ ਅੱਖਾਂ ਦਾ ਤਾਰਾ ਹੁੰਦਾ ਹੈ, ਇਹ ਤਾਂ ਮੇਰਾ ਹੀ ਬੰਦਾ ਹੈ। ਸੁਖਬੀਰ ਬਾਦਲ ਇਹਨੂੰ ਨਾਲ ਚੱਕੀ ਫਿਰੇ ਕਰੇ ਕਿ ਜੀ ਮੇਰਾ ਖਾਸ ਬੰਦਾ ਇਹ। ਤੇ ਖਾਸ ਬੰਦੇ ਨੂੰ ਜਦ ਦਿਖਿਆ ਵੀ ਇੱਧਰ ਤਾਂ ਹੁਣ ਦਾਲ ਗਲਦੀ ਨਹੀਂ, ਇੱਧਰ ਤਾਂ ਜਿੱਤਣ ਦੀ ਆਸ ਨਹੀਂ ਹੈ, ਚੱਕ ਕੇ ਆਮ ਆਦਮੀ ਪਾਰਟੀ ਚਲੇ ਗਿਆ। ਚੌਥੀ ਜਗ੍ਹਾ ਆਇਆ, ਹੁਣ ਟਕੋਏ ਕੋਈ ਨਹੀਂ ਹੈ। ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਟੀਨੂ ਪੀਰਜ਼ਾਦੇ ਨਾਲ, ਕੱਲ ਨੂੰ ਟੀਨੂ ਦੀ ਮਰਜ਼ੀ, ਕੱਲ ਨੂੰ ਪਤਾ ਨਹੀਂ ਕਿੱਥੇ ਜਾਣਾ ਇਹਨੇ। ਅਜਿਹੇ ਲੋਕਾਂ ਨੂੰ ਅਸੀਂ ਬਾਰ-ਬਾਰ ਜਿਤਾਈ ਜਾਂਦੇ ਹਾਂ। ਜਿਹੜਾ ਪਿਤਾ ਹੁੰਦਾ ਹੈ ਉਹਨੂੰ ਬੱਚਾ ਦੇਖ ਕੇ ਬੜਾ ਹੁੰਦਾ ਹੈ। ਜੇ ਪਿਤਾ ਗਲਤ ਹੋ ਜਾਵੇ ਤਾਂ ਬੱਚੇ ਵੀ ਪਰ ਵੀ ਅਸਰ ਪੈਂਦਾ। ਜੇ ਲੀਡਰ ਗਲਤ ਹੋ ਜਾਵੇ ਤਾਂ ਸਮਾਜ ਪਰ ਅਸਰ ਪੈਂਦਾ ਪੂਰੇ ਪਰ। ਜਿਹੜੇ ਲੀਡਰ ਦਾ ਆਪਣਾ ਕੋਈ ਕਿਰਦਾਰ ਨਹੀਂ, ਆਪਣਾ ਕੋਈ ਸਟੈਂਡ ਨਹੀਂ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਟੀਨੂ ਦਾ ਕੋਈ ਨਹੀਂ ਹੈ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ ਫਿਰ ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ। ਅੱਜ ਅਕਾਲੀ ਦਲ ਚੋਂ ਗਿਆ, ਮੇਰਾ ਖਿਆਲ ਹੈ ਵੀ ਅਕਾਲੀ ਦਲ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਦਾ ਉਹ ਵੀ ਉਹਦੇ ਨਾਲ ਨਹੀਂ ਗਿਆ। ਬੰਦੇ ਨੇ ਤਾਂ ਜਾਣਾ ਹੀ ਕਿਹਾ ਸੀ।
ਕੋਈ ਉਹਦੇ ਨਾਲ ਨਹੀਂ ਗਿਆ। ਨਹੀਂ ਤਾਂ ਪਿੰਡ ਦਾ ਸਰਪੰਚ ਵੀ ਜਾਵੇ ਨਾ ਤਾਂ ਵੀ ਦੋ ਚਾਰ ਪੰਜ ਨਾਲ ਚਲੇ ਜਾਂਦੇ ਆ, ਹੋਰ ਨਹੀਂ ਤਾਂ ਗੁਆਂਢੀ ਉਹ ਨਾਲ ਚਲੇ ਜਾਂਦੇ ਵੀ ਚੱਲ ਯਾਰ ਇਹਦੀ ਮਾੜੀ ਮੋਟੀ ਇੱਜ਼ਤ ਰੱਖ ਲਈਏ, ਸਾਡਾ ਗੁਆਂਢੀ ਹੈ। ਇਹਦੇ ਨਾਲ ਕੋਈ ਨਹੀਂ ਗਿਆ ਆਮ ਆਦਮੀ ਪਾਰਟੀ 'ਚ। ਔਰ ਅੱਗੇ ਆਮ ਆਦਮੀ ਵਾਲੇ ਵੀ ਨਹੀਂ ਸੰਭਾਲਦੇ। ਇਹ ਤਾਂ ਉਹ ਹੋ ਗਿਆ ਵੀ ਵਿਆਹ ਕਰਾਇਆ, ਘਰ ਵਾਲੀ ਛੱਡ ਕੇ ਕਿਸੇ ਹੋਰ ਨਾਲ ਚਲੇ ਗਈ, ਨਾਲ ਨਿਆਣਾ ਵੀ ਲੈ ਗਈ। ਉਹ ਅਗਲੇ ਹੁਣ ਸਾਂਭਦੇ ਨੇ ਵੀ ਇਹ ਪਿਛਲਿਆਂ ਦਾ ਨਿਆਣਾ ਹੈ, ਪਿਛਲੇ ਸਾਂਭਦੇ ਨੇ ਵੀ ਸਾਡਾ ਛੱਡ ਕੇ ਚਲੇ ਗਿਆ। ਇਹ ਹਾਲਤ ਅੱਜ ਟੀਨੂ ਦੀ ਹੋਈ ਵੀ ਹੈ, ਕੋਈ ਪੁੱਛ ਨਹੀਂ ਰਿਹਾ। ਹੁਣੇ ਮੈਨੂੰ ਐਮਐਲਏ ਦਾ ਟੈਲੀਫੋਨ ਆਇਆ ਸ਼ੇਰੋਵਾਲ ਦਾ, ਉਹ ਉਧਰ ਕਿਤੇ ਟੀਨੂ ਗਿਆ ਵਾ, ਉਹ ਮੈਨੂੰ ਫੋਟੋਆਂ ਭੇਜ ਰਿਹਾ, ਕਹਿੰਦਾ ਬਾਈ ਜੀ ਕੁਰਸੀਆਂ ਖਾਲੀ ਪਈਆਂ, ਟੀਨੂ ਜੀ ਬੋਲ ਰਹੇ ਕੋਈ ਆਇਆ ਹੀ ਨਹੀਂ ਪਿੰਡ ਚੋਂ। ਪਿੰਡਾਂ ਦੇ ਵਿੱਚ ਇਹਨਾਂ ਨੂੰ ਹੁਣ ਭਜਾ ਰਹੇ ਆ, ਕਿਉਂਕਿ ਇਹਨਾਂ ਨੇ ਕਿਸਾਨ ਵੀ ਕੁੱਟੇ ਪਿਛਲੇ ਦਿਨਾਂ 'ਚ, ਦੁਕਾਨਦਾਰਾਂ ਦਾ ਵੀ ਬੁਰਾ ਹਾਲ ਕਰਤਾ ਇਹਨਾਂ ਨੇ, ਕੋਈ ਸੁਣਵਾਈ ਨਹੀਂ ਹੈ। ਇੱਥੇ ਕੱਲ ਮੈਂ ਜਲੰਧਰ 'ਚ ਬੋਲ ਰਿਹਾ ਸੀ, ਇੱਕ ਘਰ ਵਿੱਚ ਇਕੱਠ ਹੋਇਆ ਵਾ, ਇੱਕ ਬੰਦਾ ਕਹਿੰਦਾ ਜੀ ਮੇਰੇ ਘਰ ਚੋਰੀ ਹੋ ਗਈ, ਕੋਈ ਸੁਣਵਾਈ ਨਹੀਂ ਹੈ। ਕਹਿੰਦਾ ਮੇਰੀ ਥੋੜੇ ਦਿਨ ਪਹਿਲਾਂ ਮੇਰਾ ਮੋਟਰਸਾਈਕਲ ਚੱਕਿਆ ਗਿਆ ਤੇ ਕਿਸੇ ਨੇ ਕੋਈ ਹੋਰ ਪੁੱਛਿਆ ਹੀ ਨਹੀਂ। ਲੋਕ ਚੈਨਾਂ ਲਾ ਕੇ ਲੈ ਜਾਂਦੇ ਜਲੰਧਰ ਦੇ ਵਿੱਚ। ਜਿਹੜਾ ਬੀਜੇਪੀ ਵਾਲਾ ਕੈਂਡੀਡੇਟ ਹੈ ਉਹ ਮਾਫੀਆ ਚਲਾ ਰਹੇ ਹੈ, ਦੜਾ ਸੱਟਾ ਉਹਨਾਂ ਦੇ ਨਾਂ ਤੇ ਚੱਲਦਾ ਹੈ, ਲਾਟਰੀ ਦਾ ਕੰਮ ਉਹਨਾਂ ਦੇ ਨਾਮ ਤੇ ਚੱਲਦਾ ਹੈ, ਰੇਹੜੀਆਂ ਵਾਲਿਆਂ ਤੋਂ ਪੈਸੇ ਲੈ ਰਹੇ। ਅਜਿਹੇ ਤਾਂ ਸਾਡੇ ਲੀਡਰ ਹੈ, ਫਿਰ ਅੱਗੇ ਸਮਾਜ ਦਾ ਕੀ ਬਣੇਗਾ? ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਹਾਡੀ ਪਿਆਰ ਕਰਕੇ ਤੁਸੀਂ ਮੈਨੂੰ ਪਿਛਲੀ ਵਾਰ ਵੀ ਬੁਲਾਉਂਦੇ ਤੇ ਮੈਂ ਢਾਈ ਸਾਲ ਲੇਟ ਹੋ ਗਿਆ। ਵੈਸੇ ਮੈਨੂੰ ਤਾਂ ਪਿਛਲੀ ਵਾਰ ਵੀ ਟਿਕਟ ਦਿੰਦੇ ਸੀ, ਪਰ ਮੈਂ ਸੋਚਿਆ ਵੀ ਇਹਨਾਂ ਦੀ ਕਾਹਨੂੰ ਕਟਾਣੀ ਹੈ। ਪਰਮਾਤਮਾ ਦੀ ਉਹ ਕੋਈ ਮੌਜ ਹੁੰਦੀ ਹੈ ਕਿ ਜਦ ਕਿਸੇ ਨੇ ਮਿਲਾਉਣਾ ਉਦੋਂ ਹੀ ਮਿਲਾਉਂਦੇ ਆ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜੇ ਕੋਈ ਕਹੇ ਕਿ ਜੀ ਇਹਨੇ ਭੱਜ ਜਾਣਾ, ਮੈਂ ਇੱਥੇ ਹੀ ਰਹਿਣਾ ਤੁਹਾਡੇ ਕੋਲ, ਜਦ ਤੁਸੀਂ ਮੈਨੂੰ ਜਿਤਾ ਦੇਣਾ ਮੈਂ ਤੁਹਾਡੇ ਕੋਲ ਹੀ ਰਹਿਣਾ, ਮੈਨੂੰ ਮਕਾਨ ਮਕੂਨ ਦੇਖ ਦਿਓ, ਮੈਂ ਉਰੀ ਰਹਾਂਗਾ, ਜਾਂਦਾ ਨਹੀਂ, ਇਹ ਤੁਹਾਡੇ ਨਾਲ ਵਿਸ਼ਵਾਸ ਕਰਦਾ। ਤੁਹਾਨੂੰ
ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ।
ਇਹ ਤੁਹਾਡੇ ਨਾਲ ਵਾਅਦਾ ਕਰਦਾ। ਮੈਂ ਪਹਿਲਾਂ ਚਮਕੌਰ ਸਾਹਿਬ ਤੋਂ ਐਮਐਲਏ ਬਣਿਆ, ਪਹਿਲਾਂ ਮੈਂ ਖਰੜ ਰਹਿੰਦਾ ਸੀ ਤੇ ਮੈਂ ਚਮਕੌਰ ਸਾਹਿਬ ਜਾ ਕੇ ਐਮਐਲਏ ਬਣ ਗਿਆ। ਉੱਥੇ ਵੀ ਮੇਰੇ ਖਿਲਾਫ ਇਹੀ ਰੌਲਾ ਪੈਂਦਾ ਸੀ ਵੀ ਇਹਨੇ ਕਿਹੜੇ ਉਰੇ ਰਹਿਣਾ ਜੀ, ਉਰੇ ਤਾਂ ਹੈ ਹੀ ਨਹੀਂ। ਪਰ ਲੋਕਾਂ ਨੇ ਮੈਨੂੰ ਉੱਥੇ ਤਿੰਨ ਵਾਰ ਐਮਐਲਏ ਬਣਾਇਆ ਤੇ ਮੈਂ ਮੋਰਿੰਡੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰ ਰਿਹਾ। ਹੁਣ ਤੁਸੀਂ ਇੱਥੇ ਮੈਨੂੰ ਗੋਦ ਲੈ ਲੈਣਾ, ਲੈਣਾ ਤਾਂ ਢਾਈ ਸਾਲ ਪਹਿਲਾਂ ਸੀ, ਪਰ ਹੁਣ ਫੇਰ ਮੈਂ ਤੁਹਾਡੇ ਕੋਲ ਹੀ ਰਹਿਣਾ ਤੇ ਇੱਥੇ ਆਪਾਂ ਮਿਲ ਕੇ ਕੰਮ ਕਰਨੇ। ਅੱਜ ਤਾਂ ਮੈਂ ਬੇਸਿਕ ਜਿਹੀਆਂ ਗੱਲਾਂ ਕੀਤੀਆਂ, ਫਿਰ ਕਿਸੇ ਦਿਨ ਵੱਡੇ ਇਕੱਠਾਂ ਦੇ ਵਿੱਚ ਆਪਾਂ ਗੱਲ ਕਰਾਂਗੇ। ਅੱਜ ਤੁਸੀਂ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਇਕੱਠੇ ਹੋਏ, ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਆਪਾਂ ਤਕੜੇ ਹੋ ਕੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਜਿੱਤਾਂਗੇ ਤੇ ਵੱਡੀ ਜਿੱਤ ਪ੍ਰਮਾਤਮਾ ਨਸੀਬ ਕਰਾਊਗਾ। ਧੰਨਵਾਦ ਤੁਹਾਡਾ ਸਾਰਿਆਂ ਦਾ, ਜੈ ਹਿੰਦ।